ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਨਿਊ ਸੂਟ ਰੈਡੀ ਕੀਤੇ ਆ। ਵੇਖੋ, ਮਸ਼ੀਨ work ਦੇ ਉੱਤੇ ਪਿਓਰ ਕਾਟਨ ਦੇ ਵਿੱਚ ਇਹ ਸੂਟ ਬਣਿਆ ਹੋਇਆ। ਇਹ ਨਾ ਸੂਟ ਮੇਰੇ ਕੋਲੇ ਵੀ ਸੀਗਾ, ਉਦੋਂ ਅਸੀਂ ਮਸਲੀਨ ਦੇ ਉੱਤੇ ਰੈਡੀ ਕਰਾਇਆ ਸੀ। ਆਪਾਂ ਨਾਲ ਨਾਲ ਪ੍ਰੋਪਰ ਸਟਿਚ ਹੋਏ ਦੀ ਵੀਡੀਓ ਲਾਵਾਂਗੇ, ਤੁਸੀਂ ਬਣਿਆ ਹੋਇਆ ਦੇਖਿਓ, ਬਹੁਤ ਸੋਹਣਾ ਲੱਗਦਾ। ਤੇ ਆਹ ਵੇਖੋ, ਹੁਣ ਆਪਾਂ ਰੈਡੀ ਕੀਤਾ ਇਹ ਪਿਓਰ ਕਾਟਨ ਦੇ ਉੱਤੇ। ਆਹ ਵੇਖੋ, ਸੋ ਬਹੁਤ ਸੋਹਣਾ ਸੂਟ ਆ। ਇਹਦਾ ਰੇਟ ਹੈਗਾ 3500। ਇਹ ਤੇ ਮਸ਼ੀਨ work ਕੀਤਾ ਹੋਇਆ, ਪਿਓਰ ਗੀਜ਼ਾ ਕਾਟਨ ਦੇ ਉੱਤੇ ਇਹ ਸੂਟ ਬਣਿਆ। ਸੇਮ work ਇਦਾਂ ਹੀ ਬਾਹਾਂ ਦੇ ਉੱਤੇ ਬਣਿਆ ਹੋਇਆ, ਆਹ ਵੇਖੋ। ਤੇ ਇਹਦੇ ਨਾਲ ਜਿਹੜਾ ਦੁਪੱਟਾ, ਉਹ ਵੀ ਪਿਓਰ ਮਸਲੀਨ ਦਾ 2.5 ਮੀਟਰ ਦਾ। ਆਹ ਵੇਖੋ, ਟਾਈ ਡਾਈ ਦੁਪੱਟਾ ਨਾਲ ਇਹਦੇ। ਸੋ ਲੁੱਕ ਬਹੁਤ ਸੋਹਣੀ ਆਊਗੀ ਸਟਿਚ ਹੋਣ ਤੋਂ ਬਾਅਦ। ਤੁਸੀਂ ਸਲਵਾਰ ਸੂਟ, ਪੈਂਟ ਪਲਾਜ਼ੋ ਕੁਝ ਵੀ ਸਟਿਚ ਕਰਵਾ ਸਕਦੇ ਹੋ ਉਹਨੂੰ। ਸੋ ਇਹਦੇ 'ਚ ਆਪਣੇ ਕੋਲੇ ਇੱਕ ਤਾਂ ਫਰੋਜ਼ੀ ਨਾਲ ਕੰਬੀਨੇਸ਼ਨ ਆ, ਇੱਕ ਵੇਖੋ ਪਿੰਕ ਦੇ ਨਾਲ, ਕਢਾਈ ਸੇਮ ਆ ਸਾਰਿਆਂ ਦੇ ਉੱਤੇ, ਨਾਲ ਇਦਾਂ ਹੀ ਟਾਈ ਡਾਈ ਪਿੰਕ ਦੁਪੱਟਾ ਹੋਊਗਾ ਤੇ ਇੱਕ ਗ੍ਰੀਨ ਮਹਿੰਦੀ ਜਿਹਾ। ਆ ਵੇਖੋ, ਸੋ ਇਹ ਤਿੰਨ ਸ਼ੇਡ ਅਵੇਲੇਬਲ ਆ ਇਹਦੇ ਵਿੱਚ। ਲਓ ਜੀ, ਨੈਕਸਟ ਆ ਗਿਆ, ਇਹ ਵੀ ਪਿਓਰ ਗੀਜ਼ਾ ਕਾਟਨ ਦੇ ਉੱਤੇ ਇਹ ਸੂਟ ਬਣਿਆ ਹੋਇਆ। ਆ ਵੇਖੋ, ਇਹਦੇ ਘੇਰੇ ਤੇ ਮਸ਼ੀਨ work ਕੀਤਾ ਹੋਇਆ। ਇਹ ਵੀ 2500 ਦੀ ਰੇਂਜ ਦੇ ਵਿੱਚ ਸੂਟ ਆ। ਬਹੁਤ ਹੀ ਸਫਾਈ ਦੇ ਨਾਲ ਪ੍ਰਿੰਟਡ ਸੂਟ ਆ ਤੇ ਨਾਲ ਇਹਦੀਆਂ ਹੈਵੀ work ਬਾਹਾਂ ਦੇ ਉੱਤੇ ਹੋਇਆ। ਆ ਵੇਖੋ, ਸੋ ਲੁੱਕ ਬਹੁਤ ਸੋਹਣੀ ਆਊਗੀ ਸਟਿਚ ਹੋਣ ਤੋਂ ਬਾਅਦ। ਪੂਰਾ ਇੰਨਾ ਬਾਰਡਰ ਬਣੂਗਾ ਬਾਹਾਂ ਦੇ ਉੱਤੇ। ਇਹ ਸੂਟ ਮੈਂ ਵੀ ਆਪਣੇ ਲਈ ਸਟਿਚ ਕਰਵਾਇਆ, ਪਰ ਮੈਂ ਉਹ ਰੱਖੜੀਆਂ ਤੇ ਪਾਉਣਾ, ਉਹ ਜਦੋਂ ਫਾਈਨਲ ਲੁੱਕ ਤੁਹਾਨੂੰ ਦਿਖਾਵਾਂਗੇ। ਤੇ ਆ ਵੇਖੋ, ਇਹਦੇ ਨਾਲ ਵੀ ਟਾਈ ਡਾਈ ਦੁਪੱਟਾ। ਸੋ ਇਹ ਵੀ ਬਹੁਤ ਸੋਹਣਾ ਲੱਗਦਾ। ਇਹਦੇ 'ਚ ਆਪਣੇ ਕੋਲੇ ਡਿਫਰੈਂਟ ਡਿਫਰੈਂਟ ਸ਼ੇਡਸ ਵੀ ਅਵੇਲੇਬਲ ਹੈਗੇ ਆ। ਇੱਕ ਆ ਵੇਖੋ ਫਰੋਜ਼ੀ ਕਲਰ, ਨਾਲ ਫਰੋਜ਼ੀ ਦੁਪੱਟਾ ਤੇ ਇੱਕ ਹੈਗਾ ਯੈਲੋ ਕਲਰ, ਨਾਲ ਇਦਾਂ ਯੈਲੋ ਦੁਪੱਟਾ। ਸੋ ਇਹਦੀ ਵੀ ਲੁੱਕ ਬਹੁਤ ਸੋਹਣੀ ਆਊਗੀ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਹੈਗਾ 4500 ਦੀ ਰੇਂਜ ਦੇ ਵਿੱਚ। ਇਹ ਪਿਓਰ ਮਸਲੀਨ ਦੇ ਉੱਤੇ ਆ ਤੇ ਇਹਦੇ ਤੇ ਵੇਖੋ ਸ਼ਿਮਰ ਦਾ ਪੈਚ ਲਗਾ ਕੇ ਉੱਤੇ ਮਸ਼ੀਨ work ਕੀਤਾ ਹੋਇਆ। ਬਹੁਤ ਹੀ ਸਫਾਈ ਦੇ ਨਾਲ ਦੇਖੋ work ਕੀਤਾ ਹੋਇਆ ਆਹ ਵਾਲਾ। ਇਹ ਹੋ ਗਿਆ ਘੇਰਾ ਇਹਦਾ, ਸੇਮ work ਇਦਾਂ ਹੀ ਇਹਦੀਆਂ ਬਾਹਾਂ ਦੇ ਉੱਤੇ ਆ। ਆਹ ਵੇਖੋ, ਆਹ ਵਾਲਾ work ਬਾਂਹ ਦੇ ਉੱਤੇ ਆਊਗਾ ਤੇ ਇਦਾਂ ਹੀ work ਦੇਖੋ ਹੈਵੀ ਆਪਾਂ ਸਲਵਾਰ ਦੇ ਪੌਂਚਿਆਂ ਤੇ ਕੀਤਾ ਹੋਇਆ। ਸੋ ਇਹਦੀ ਵੀ ਲੁੱਕ ਬਹੁਤ ਸੋਹਣੀ ਆਊਗੀ। ਇਹਦੀ ਡਿਮਾਂਡ ਸਭ ਤੋਂ ਵੱਧ ਆਉਂਦੀ ਆ ਸੂਟ ਦੇ ਉੱਤੇ। ਪਹਿਲਾਂ ਆਪਾਂ ਜਾਰਜਟ ਤੇ ਵੀ ਰੈਡੀ ਕੀਤੇ ਸੀ, ਹੁਣ ਮਸਲੀਨ ਤੇ ਕੀਤੇ ਆ ਤੇ ਨਾਲ ਇਹਦੇ 2.5 ਮੀਟਰ ਚਨੌਨ ਦਾ ਦੁਪੱਟਾ ਵੇਖੋ। ਸੋ ਸਾਰੇ ਨਾਲ ਦੁਪੱਟੇ ਆਪਾਂ ਟਾਈ ਡਾਈ ਰੱਖਿਆ, ਕਿਉਂਕਿ ਟਾਈ ਡਾਈ ਦੁਪੱਟੇ ਦੀ ਸਭ ਤੋਂ ਵੱਧ ਡਿਮਾਂਡ ਆ ਰਹੀ ਹੈ ਇਸ ਟਾਈਮ। ਇਹ ਅੰਗੂਰੀ ਜਿਹੇ ਸ਼ੇਡ ਦੇ ਉੱਤੇ ਬਣਿਆ ਹੋਇਆ। ਇਹਦੇ 'ਚ ਆਪਣੇ ਕੋਲੇ ਇੱਕ ਲੈਮਨ ਸ਼ੇਡ ਆ ਸੇਮ ਪ੍ਰਿੰਟ ਦੇ ਵਿੱਚ, ਉਦਾਂ ਹੀ ਦੁਪੱਟਾ ਚਨੌਨ ਦਾ, ਤੇ ਇੱਕ ਕਾਫੀ ਸ਼ੇਡ ਆ, ਉਦਾਂ ਹੀ ਦੁਪੱਟਾ ਵੇਖੋ। ਤੇ ਆਹ ਹੋ ਗਿਆ ਬਲੈਕ, ਤੇ ਇੱਕ ਪਿੰਕ ਤੇ ਇੱਕ ਨੇਵੀ ਬਲੂ। ਸੋ ਇਹ ਸਾਰੇ ਸ਼ੇਡ ਨੇ, ਤੁਸੀਂ ਆਪਣਾ ਆਰਡਰ ਪਲੇਸ ਕਰ ਦਿਓ। ਤੇ ਇੱਕ ਨਾ ਡਿਫਰੈਂਟ ਜਿਹਾ ਸੂਟ ਆਪਾਂ ਰੈਡੀ ਕੀਤਾ, ਬਟ ਇਹਦਾ ਹਜੇ ਦੁਪੱਟਾ ਨਹੀਂ ਰੈਡੀ ਹੈਗਾ। ਇਹ ਪਿਓਰ ਮਸਲੀਨ ਦੇ ਉੱਤੇ ਆ, ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਆ ਆਪਾਂ। ਆਹ ਵੇਖੋ, ਆਹ ਸ਼ਰਟ ਆ, ਸ਼ਰਟ ਤੇ ਕੱਲੀਆਂ ਬੂਟੀਆਂ ਪਾਈਆਂ ਹੋਈਆਂ ਨੇ। ਇਹ ਸੂਟ ਹੈਗਾ 3500 ਦੀ ਰੇਂਜ ਦੇ ਵਿੱਚ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ, ਆਹ ਵੇਖੋ। ਤੇ ਐਦਾਂ ਹੀ ਸੇਮ ਵਰਕ ਇਹਦੇ ਪੌਂਚਿਆਂ ਦੇ ਉੱਤੇ ਕੀਤਾ ਹੋਇਆ। ਸੋ ਇਹਦੇ ਨਾਲ ਜਿਹੜਾ ਦੁਪੱਟਾ ਉਹ ਪਿਓਰ ਮਸਲੀਨ ਦਾ ਹੋਊਗਾ ਇਸ ਰੈੱਡ ਕਲਰ ਦਾ, ਤੇ ਉਹਨੂੰ ਆਪਾਂ ਵਾਈਟ ਕਲਰ ਦੀ ਲੈਸ ਲਗਾਵਾਂਗੇ। ਸੋ ਤੁਸੀਂ ਆਪਣਾ ਆਰਡਰ ਪਲੇਸ ਕਰ ਦਿਓ, ਤੁਹਾਨੂੰ ਆਪਾਂ ਦੁਪੱਟਾ ਪ੍ਰੋਪਰ ਰੈਡੀ ਕਰਕੇ ਨਾਲ ਹੀ ਦੇਵਾਂਗੇ। ਦੁਪੱਟੇ ਹਜੇ ਰੈਡੀ ਹੋਣੇ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਬਾਕੀ ਸਟੋਰ ਤੇ ਵਿਜ਼ਿਟ ਕਰਨ ਲਈ ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਸੋ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ। ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ।